ਹਾਂਜੀ, ਅੱਗੇ ਸਮ ਨੰਬਰ 104 ਦੇਖੋ। ਸੋ ਇਸ ਸਵਾਲ ਨੂੰ ਆਪਾਂ ਪ੍ਰੋਪਰ ਤਰੀਕੇ ਨਾਲ ਸਮਝਣਾ, ਠੀਕ ਹੈ, ਕਿ Ravi ਆਪਣੀ ਆਮਦਨ ਦਾ ਕੁੱਲ ਹਿੱਸਾ 30% ਘਰ ਦੇ ਕਿਰਾਏ 'ਤੇ ਲਾਉਂਦਾ ਹੈ ਤੇ 60% ਬਾਕੀ ਘਰ ਦੇ ਖਰਚੇ 'ਤੇ। ਉਹਦੇ ਵਿੱਚੋਂ, ਠੀਕ ਹੈ, ਜਿਹੜਾ ਉਹ 30% ਖਰਚ ਕਰਨ ਤੋਂ ਬਾਅਦ ਜਿਹੜਾ ਬਚਦਾ ਨਾ, ਉਹਦੇ ਵਿੱਚੋਂ 60% ਖਰਚੇ 'ਤੇ ਲਾਉਂਦਾ ਅਤੇ ਉਹਦੀ ਜਿਹੜੀ ਸੇਵਿੰਗ ਕਿੰਨੀ ਹੈ? 6300 ਰੁਪਈਏ ਦੀ ਬੱਚਤ ਹੈ। ਸੋ ਕੁੱਲ ਆਮਦਨ ਆਪਾਂ ਪਤਾ ਕਰਨੀ ਹੈ। ਸੋ ਧਿਆਨ ਦੇ ਨਾਲ ਕਰਾਂਗੇ ਸਵਾਲ। ਦੇਖੋ, ਆਪਾਂ ਮੰਨਦੇ ਹਾਂ ਕੁੱਲ ਆਮਦਨ ਕਿੰਨੀ ਹੈ ਇਹਦੀ? X ਹੈ, ਠੀਕ ਹੈ, ਤੇ ਕਿਰਾਇਆ ਕਿੰਨਾ ਹੋ ਗਿਆ ਇਹਦਾ? X ਗੁਣਾ 30% ਬਟਾ 100, 30 ਬਟਾ 100 x। ਸੋ ਬਾਕੀ ਕਿੰਨਾ ਬਚ ਗਿਆ ਇਹਦਾ? ਬਾਕੀ x ਵਿੱਚੋਂ 30 ਆਪਾਂ ਮਾਈਨਸ ਕਰ ਦਿੰਦੇ ਹਾਂ, ਬਣ ਗਿਆ 70 ਬਟਾ 100 x। ਇਹ ਇਹਦਾ ਬਚ ਗਿਆ ਬਾਕੀ ਕਿਰਾਇਆ ਭਰਨ ਤੋਂ। ਹੁਣ ਇਹਦੇ ਵਿੱਚੋਂ 60% ਉਹ ਘਰ ਦਾ ਖਰਚਾ ਕਰਦਾ ਹੈ। ਘਰ ਦਾ ਖਰਚਾ ਕਿੰਨਾ ਹੋ ਗਿਆ? 70 ਬਟਾ 100 x ਗੁਣਾ 60 ਬਟਾ 100, ਕਿਉਂਕਿ ਪਹਿਲਾਂ ਜਿਹੜਾ 30% ਵਾਲਾ ਆਪਾਂ ਕੰਮ ਕੀਤਾ ਉਹ ਆਹ ਕੁੱਲ ਵਿੱਚੋਂ ਕੀਤਾ ਹੈ। ਜਦੋਂ 30 ਉਹਨੇ ਖਰਚਤਾ, ਫਿਰ ਕੁੱਲ ਉਹਦੇ ਕੋਲ ਆਹੀ ਬਚੂਗਾ, ਸੋਰੀ, ਆਹ ਵਾਲਾ। ਫਿਰ ਇਹਦੇ ਨਾਲ 60% ਦੀ ਮਲਟੀਪਲਾਈ ਕਰਨੀ ਹੈ। ਸੋ 0 ਨਾਲ 0 ਕੈਂਸਲ, ਬਚਿਆ ਕਿੰਨਾ? 42 ਬਟਾ 100, ਠੀਕ ਹੈ। ਹੁਣ ਉਹਨੇ ਦੋ ਖਰਚੇ ਕਰਤੇ। ਆਹ ਪਿਆ ਪਹਿਲਾ ਖਰਚਾ, ਆਹ ਪਿਆ ਦੂਜਾ ਖਰਚਾ ਤੇ ਆਹ ਰਹੀ ਬੱਚਤ। ਹੁਣ ਆਪਾਂ ਬੱਚਤ ਦੀ ਇਕੁਏਸ਼ਨ ਬਣਾਵਾਂਗੇ। ਸੋ ਬੱਚਤ ਇਹਦੇ ਵਿੱਚੋਂ ਕਿਵੇਂ ਨਿਕਲੂਗੀ? ਕੁੱਲ ਵਿੱਚੋਂ ਆਪਾਂ ਖਰਚੇ ਕਰਾਂਗੇ ਮਾਈਨਸ, ਤਾਂ ਕੀ ਬਣੂਗਾ? ਬੱਚਤ। ਕੁੱਲ ਕਿੰਨਾ? X ਹੈ। ਖਰਚੇ ਕਿੰਨੇ ਆ? 30 ਬਟਾ 100 x plus 42 ਬਟਾ 100 x, ਤੇ ਬੱਚਤ ਕਿੰਨੀ ਕਰਾਈ ਉਹਨੇ? 6300, ਹਨਾ? ਸੋ ਲਾਓ ਹਿਸਾਬ ਇੱਥੇ, 172 ਬਟਾ 100 x ਬਰਾਬਰ 6300। ਇਹਨੂੰ ਕਰੋ ਮਾਈਨਸ, ਬਟਾ 100 ਬਰਾਬਰ 6300। ਸੋ ਇੱਥੇ ਉਹ 28x ਬਟਾ 100 ਬਰਾਬਰ 6300। X ਦੀ ਵੈਲਿਊ ਕੱਢਣੀ ਆ, 6300 ਗੁਣਾ 100 ਬਟਾ 28, ਠੀਕ ਹੈ। ਇਹ 900 ਬਟਾ 4, 25, 900 ਗੁਣਾ 25 ਆ ਜਾਊ ਆਪਣੇ ਕੋਲ 225 ਦੇ ਨਾਲ 2 0। X ਦੀ ਵੈਲਿਊ ਕਿੰਨੀ ਹੈ? 22,500। ਤੇ X ਮੰਨਿਆ ਕਿਹਨੂੰ? ਕੁੱਲ ਆਮਦਨ ਨੂੰ। ਤੇ ਕੁੱਲ ਆਮਦਨ ਆਪਾਂ ਲੱਭਣੀ ਹੈ ਤੇ 22,500 ਮਿਲਦਾ ਆਪਸ਼ਨ ਨੰਬਰ ਸੀ ਦੇ ਵਿੱਚ।